ਨੂੰ ਤੋਰ ਭੰਗਾ ਪੀਣਿਆ, ਆ ਗੱਦੀਆਂ ਤੇ ਪੈ ਗਈ ਤੇਰੀ ਲੋੜ ਪੀਰਾ ਮੇਰਿਆ, ਗੱਦੀਆਂ ਤੇ ਸਾਈਆਂ ਮੇਰਿਆ,
ਗੱਦੀਆਂ ਤੇ ਪੈ ਗਈ ਤੇਰੀ ਲੋੜ ਪੀਰ, ਗੱਦੀਆਂ ਤੇ ਪੈ ਗਈ ਤੇਰੀ ਲੋੜ,
ਓ ਪੀਰਾ ਮੇਰਿਆ, ਗੱਦੀਆਂ ਤੇ ਪੈ ਗਈ ਤੇਰੀ ਲੋੜ। ਜਾਹੋ ਅੱਕ ਧੂਰਾ ਖਾਈ ਜਾਣੇ, ਭੰਗਾਂ ਨੂੰ ਰਗੜੇ ਲਾਈ ਜਾਣੇ। ਅੱਕ ਧੂਰਾ ਖਾਈ ਜਾਣ, ਭੰਗਾਂ ਨੂੰ ਰਗੜੇ ਲਾਈ ਜਾਣੇ। ਘੋਟ ਘੋਟ ਕੇ ਪੀ ਗਿਆ ਸਾਰੀ, ਰਗੜ ਰਗੜ ਕੇ ਪੀ ਗਿਆ ਸਾਰੀ, ਹਲੇ ਵੀ ਮੰਗਦਾ ਹੋਰ ਜਾਦੂ ਖੋਰਿਆ। ਉਹ ਪੀਰਾ ਮੇਰਿਆ, ਗੱਦੀਆਂ ਤੇ ਪੈ ਗਈ ਤੇਰੀ, ਪੀਰਾ ਮੇਰਿਆ,
ਪੈ ਗਈ ਤੇਰੀ ਲੋੜ, ਗੱਦੀਆਂ ਤੇ ਪੈ ਗਈ ਤੇਰੀ ਲੋੜ, ਗੱਦੀਆਂ ਤੇ ਪੈ ਗਈ ਤੇਰੀ।
ਕੋਟਲੇ ਵਾਲਿਆ ਤੇਰੀ ਲੋੜ। ਓ ਬੱਲੇ ਤੇਰੀਆਂ ਤੇਰੀਆਂ ਪੌਣਾਂ ਨੇ ਬਾਬਾ ਮਾਰ ਸੁੱਟਿਆ, ਦੱਸ ਕੀ ਕਰਾਂ। ਤੇਰੀਆਂ ਪੌਣਾਂ ਨੇ ਬਾਬਾ ਮਾਰ ਸੁੱਟਿਆ, ਦੱਸ ਹਾਜੀ ਜਾਣ ਖਾ।
ਦੱਸ ਕੀ ਕਰਾਂ,
ਜਾ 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 ਆਇਆ ਵਿੱਚ ਕੋਟਲੇ ਦੇ ਪੀਰਾ ਬੜਾ ਤੈਨੂੰ ਭਾਲਿਆ, ਨਜ਼ਰ ਹੀ ਨਾ ਆਇਆ ਕਿਤੇ ਪੀਰ ਮੀਆਂ ਰਾਣਿਆ। ਸ਼ਹਿਰ ਕੋਟਲੇ ਦੇ ਵਿੱਚ ਚੱਪਾ ਚੱਪਾ ਛਾਣਿਆ, ਨਜ਼ਰ ਹੀ ਨਾ ਆਇਆ ਕਿਤੇ ਪੀਰ ਮੀਆਂ ਰਾਣਿਆ। ਤੇਰੀਆਂ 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 ਪੰਗਾਂ ਨੇ ਬਾਬਾ ਮਾਰ ਸੁੱਟਿਆ, ਹਾਜੀ ਜਾਣ ਤੇਰੀਆਂ ਪੰਗਾਂ ਨੇ ਬਾਬਾ ਮਾਰ ਸੁੱਟਿਆ, ਹਾਜੀ ਜਾਣ ਖਾ ਤੇਰੀਆਂ ਪੌਣਾਂ ਨੇ ਬਾਬਾ
ਦੱਸ ਕੀ ਕਰਾਂ।
ਘਰ ਵਾਸਤੇ ਪੁੱਛਣਾ ਹੈ। ਹੁਣ ਆਏ ਪੁੱਛਦੇ ਹੋ, ਸਾਡੇ ਘਰ 'ਚ ਸਾਡੇ ਪਰਿਵਾਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਨਹੀਂ ਸਹੀ ਰਹਿੰਦੇ? ਚਾਣਚੱਕ ਸਰੀਰਾਂ ਦੇ ਵਿੱਚ ਦਿੱਕਤ ਬਣਦੀ ਹੈ, ਕਿਤੇ ਬਣਦੀ ਹੈ? ਹਾਂਜੀ, ਦਰਦ ਦੀ ਕਹਾਣੀ ਬਣਦੀ ਹੈ, ਕਿਤੇ ਬਣਦੀ ਹੈ? ਹਾਂਜੀ, ਤੁਹਾਡੇ ਬਣਦੀ ਹੈ। ਇੱਕ ਦਾ ਸਰੀਰ ਸਹੀ ਹੋ ਜਾਂਦਾ, ਦੂਜੇ ਦਾ ਸਰੀਰ ਫੜਿਆ ਜਾਂਦਾ ਗਾ। ਆਹੀ ਗੱਲ ਬਣੀ ਜਾਂਦੀ ਹੈ। ਇਹ ਇਕੱਲੇ ਤੁਹਾਡੇ ਪਰਿਵਾਰਾਂ ਦੇ ਵਿੱਚ ਦਿੱਕਤ ਨਹੀਂ, ਇਕੱਲੇ ਤੇਰੇ ਪਰਿਵਾਰ 'ਚ ਨਹੀਂ ਗੀ, ਸਾਰੇ ਪਰਿਵਾਰਾਂ ਦੇ ਵਿੱਚ ਦਿੱਕਤ ਕ- ਚੱਲੀ ਜਾਂਦੀ ਹੈ, ਤੁਹਾਡੇ ਚੱਲੀ ਜਾਂਦੀ ਹੈ। ਕਰਦੇ ਕੀ ਹੈ ਤੇ ਹੁੰਦਾ ਕੀ ਹੈ? ਸਰੀਰ ਕੁਛ ਟਾਈਮ ਸਹੀ ਹੋ ਜਾਂਦੇ ਤਾਂ ਫੇਰ ਸਰੀਰ ਵੱਜ ਜਾਂਦੇ ਆ। ਨਾ ਕੰਮ 'ਚ ਬਰਕਤ, ਨਾ ਕਿਤੇ ਕਾਰੋਬਾਰ ਚੱਲਦਾ, ਕਿਤੇ ਚੱਲਦਾ ਤੇ ਕਦੇ ਬੰਦ ਹੋ ਜਾਂਦਾ। ਆਹੀ ਗੱਲ ਹੈ। ਚੱਲ ਵੀ
ਮਾਰੀਆਂ ਸਿਵਾ ਜਾਣਾ ਬੜਾ ਬੋਲਦਾ, ਦਿਲ ਵਾਲੀ ਕੁੰਡੀ ਕਾਸ ਤੋਂ ਨੀ ਖੋਲਦਾ।
ਦਿਲ ਵਾਲੀ ਕੁੰਡੀ ਕਾਸ ਤੋਂ ਨੀ ਖੋਲਦਾ, ਦਿਲ ਵਾਲੀ ਕੁੰਡੀ ਕਾਸ ਤੋਂ ਨੀ ਖੋਲਦਾ।
ਤੇਰਿਆਂ ਤੇਰੇ ਦਰਾਂ ਤੇ ਆ ਕੇ ਹਾਜੀ ਜਾਣ ਖਾ, ਦੱਸ ਕੀ ਕਰਾਂ ਤੇਰੀਆਂ ਪੌਣਾਂ ਨੇ ਬਾਬਾ ਮਾਰ ਸੁੱਟਿਆ। ਵੇ ਹਾਜੀ ਜਾਣ ਖਾ ਤੇਰੀਆਂ ਪੌਣਾਂ ਨੇ ਬਾਬਾ ਮਾਰ ਸੁੱਟਿਆ, ਹਾਜੀ ਜਾਣ ਖਾ ਹੋਏ ਜਾਹੋ ਆਇਆ ਲੈ।
ਹਾਜੀ ਜੈਣ ਖਾ।
ਆਏ
ਕੋਈ ਬੱਚੀ ਦੇ ਸਰੀਰ ਦੇ ਵਿੱਚ ਦਿੱਕਤ ਹੈਗੀ? ਹਾਂਜੀ, ਲੜਕੀ ਦੇ ਤੁਹਾਡੇ ਪਰਿਵਾਰਾਂ 'ਚ ਕੋਈ ਉਹਨਾਂ ਦੇ ਸਰੀਰ 'ਚ ਵੀ ਦਿੱਕਤ ਦੱਸੀ ਹੋਈ ਹੈ। ਦਬਾਬ ਦੀ ਕਹਾਣੀ ਕਿਹਨੂੰ ਬਣਦੀ ਹੈ? ਹਾਂਜੀ, ਘਰਦਿਆਂ ਨੂੰ ਬਣ ਜਾਂਦੀ। ਜਿੱਦੇ ਦਬਾਬ ਦੀ ਕਹਾਣੀ ਬਣਦੀ ਹੈ, ਉਹਦੇ ਸਰੀਰ ਫੜਿਆ ਜਾਂਦਾ ਅਗਲੇ ਦਾ। ਸਹੀ ਹੈ ਗੱਲ? ਆਹ ਸਿਸਟਮ ਚੱਲੀ ਜਾਂਦੇ ਨੂੰ ਕਾਫੀ ਸਾਲ ਹੋ ਗਏ, ਇਹ ਅੱਜ ਦਾ ਨਹੀਂਗਾ, ਬਹੁਤ ਸਾਲ ਹੋ ਗਏ। ਸਹੀ ਹੈ। ਦੋ ਭਾਈ ਕੌਣ ਹੈ? ਕਿੰਨੇ ਹੈ? ਚੱਲ ਵੀ।
ਉਹ ਕਿਤੇ ਟੱਕਰੇ ਤਾਂ ਹਾਲ ਸੁਣਾਵਾਂ ਵੇ, ਆਉਂਦੀ ਤੇਰੀ ਯਾਦ ਬਾਵਿਆ। ਤਾਰੇ ਗਿਣ ਗਿਣ ਰਾਤ ਨਿਗਾਵਾਂ ਵੇ, ਆਉਂਦੀ ਤੇਰੀ, ਤਾਰੇ ਗਿਣ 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 ਰਾਤ ਨਿਗਾਵਾਂ ਵੇ, ਆਉਂਦੀ ਤੇਰੀ ਜੋਗੀਆ।
ਆਉਂਦੀ ਤੇਰੀ ਯਾਦ ਬਾਵਲਾ, ਆਉਂਦੀ ਤੇਰੀ ਯਾਦ ਬਾਵਲਾ।
ਕਈ ਦਿਨ ਹੋ ਗਏ ਬਾਬਾ ਬੂਹੇ ਬੰਦ ਵਾਰੀਆਂ, ਤੇਰੇ ਭਗਤਾਂ ਨੇ ਬਾਬਾ ਵਾਜਾਂ ਤੈਨੂੰ ਮਾਰੀਆਂ। ਕਈ ਦਿਨ ਹੋ ਗਏ ਬਾਬਾ ਬੂਹੇ ਬੰਦ ਬਾਰੀਆਂ, ਤੇਰੇ ਭਗਤਾਂ ਨੇ ਬਾਬਾ ਵਾਜਾਂ ਤੈਨੂੰ ਮਾਰੀਆਂ।
ਤੇਰੇ ਭਗਤਾਂ ਨੇ ਬਾਬਾ ਵਾਜਾਂ ਤੈਨੂੰ ਮਾਰੀਆਂ, ਤੇਰੇ ਭਗਤਾਂ ਨੇ ਬਾਬਾ ਵਾਜਾਂ ਤੈਨੂੰ ਮਾਰੀਆਂ।
ਲੱਗਦਾ ਚੌਦਵੀਂ ਦਾ ਚੰਦ ਵੇ ਖੇਤ ਪਾਲੇ ਬਾਵਿਆ।
ਨਾ ਕਰਿਆ ਕਰ ਤੰਗ ਵੇ,
ਉਹ ਲੱਗਦਾ ਤੂੰ ਚੌਦਵੀਂ ਦਾ ਚੰਦ ਵੇ ਖੇਤ ਪਾਲੇ ਬਾਵੇ।
ਨਾ ਕਰਿਆ ਕਰ ਤੰਗ ਵੇ,
ਲੱਗਦਾ ਤੂੰ ਚੌਦਵੀਂ ਦਾ, ਲੱਗਦਾ ਤੂੰ ਚੌਦਵੀਂ ਦਾ ਚੰਦ ਵੇ ਖੇਤ ਪਾਲੇ ਬਾਵੇ। ਲੱਗਦਾ ਤੂੰ ਚੌਦਵੀਂ ਦਾ ਚੰਨ ਵੇ ਖੇਤ ਪਾਲੇ ਬਾਵਿਆ।
ਖੇਤ ਬਾਲ ਬਾਵਿਆ।
ਦੋ ਭਾਈਓ ਤੁਸੀਂ, ਦੋਨਾਂ ਭਾਈਆਂ ਦੇ ਪਰਿਵਾਰ ਦੇ ਵਿੱਚ ਹੀ ਸਮੱਸਿਆ ਚੱਲਦੀਆਂ, ਸ਼ੁਰੂਆਤ ਤੋਂ ਹੀ ਚੱਲਦੀਆਂ। ਕਹਿੰਦਾ ਹਜੇ ਤਾਈਂ ਸਹੀ ਵੀ ਨਹੀਂ ਹੋਈ। ਚਾਨਚੱਕ ਲਵੇਰਿਆਂ ਦੇ ਵਿੱਚ ਨੁਕਸਾਨ ਹੁੰਦੇ ਆ, ਹੋਏ ਆ, ਕਾਫੀ ਟਾਈਮ ਹੋ ਗਿਆ। ਕੋਈ ਗਊ ਦੇ ਵਿੱਚ ਨੁਕਸਾਨ ਹੋਇਆ, ਕੋਈ ਬੱਕਰੀਆਂ ਦੇ ਵਿੱਚ ਵੀ ਹੋਇਆ, ਪਤਾ ਨਹੀਂ ਮਰ ਗਈ। ਕੀ ਕਹਿਣਾ ਮੈਂ, ਚਾਨ ਚੱਕ ਮਰੀ ਹੈ, ਸ਼ਾਮ ਦੇ ਟਾਈਮ ਮਰੀ। ਸਹੀ ਹੈ ਗੱਲ? ਜਿਵੇਂ ਮੈਂ ਕਹਦਾ ਸਰੀਰ ਦੇ ਨਿਸ਼ਾਨ ਪੈਂਦੇ ਆ, ਲੀਲ ਪੈ ਜਾਂਦੇ ਆ ਪਿੰਡੇ ਤੇ, ਕਿਹਦੇ ਪੈਂਦੇ ਆ? ਹਾਂਜੀ, ਤੁਹਾਡੇ ਪਿਤਾ ਜੀ ਦੇ ਪੈਂਦੇ ਆ, ਜਿਵੇਂ ਕਿਸੇ ਨੇ ਮਾਰਿਆ ਹੁੰਦਾ। ਤੋੜ ਵਾਸੀਆਂ ਲੱਗਦੀਆਂ, ਵਰਾਗ ਭਰਦਾ, ਰੋਣ ਨੂੰ ਮਨ ਕਰਦਾ, ਕਿਹਦਾ ਕਰਦਾਗਾ? ਜਿਵੇਂ ਬੇਚੈਨੀ ਲੱਗੀ ਰਹਿੰਦੀ ਹੈ ਸਰੀਰਾਂ ਨੂੰ, ਕਰਦਿਆਂ ਲੱਗਦੀ ਹੈ। ਤੇ ਦੰਦਲਾਂ ਕੀ ਪੈ ਜਾਂਦੀਆਂ ਸੀਗੀਆਂ, ਦੰਦਲਾਂ ਜਿਵੇਂ ਪੀੜ ਜੁੜ ਜਾਂਦੇ ਆ, ਦੰਦ ਜੁੜ ਜਾਂਦੇ ਆ। ਹਾਂਜੀ, ਤੁਹਾਡੀ ਭੈਣ ਸੀ ਚੱਲੀ ਕਹਿੰਦਾ।
ਭੰਗਾ ਪੀਣਾ ਵੀ ਖੇਡੇ ਵਿੱਚ ਦਰਬਾਰ ਦੇ, ਜਾਦੂ ਖੋਰਾ ਵੀ ਖੇਡੇ ਵਿੱਚ ਦਰਬਾਰ ਦੇ। ਕੋਟਲੇ ਦਾ ਪੀਰਾ ਜਾਦੂ ਖੋਰੇ ਪੀਰਾ ਡੁੱਬੇ ਬੇੜਿਆਂ ਨੂੰ ਤਾਰ ਦੇ। ਭੰਗਾ ਪੀਣਾ ਵੀ ਖੇਡੇ ਜਾਦੂ ਖੋਰਾ ਵੀ ਖੇਡੇ ਕੋਟਲੇ ਦਾ ਪੀਰ ਖੇਡੇ ਬਾਹਰ ਦੇ।
ਵਿੱਚ ਦਰਬਾਰ ਦੇ, ਵਿੱਚ ਦਰਬਾਰ ਦੇ, ਵਿੱਚ ਦਰਬਾਰ ਦੇ,
ਅਲੀ ਆਇਆ ਜੈ ਹੋ। ਬੱਲੇ ਬੱਲੇ ਸ਼ੇਰ ਜਵਾਨਾ ਤੇਰਾ ਵੱਜਾ ਨੌਬਤ ਖਾਨਾ। ਬੱਲੇ ਬੱਲੇ ਸ਼ੇਰ ਜਵਾਨਾ ਤੇਰਾ ਵੱਜਾ ਨੌਬਤ ਖਾਨਾ। ਕੋਟਲੇ ਦਾ ਪੀਰਾ ਡੁੱਬੇ ਬੇੜਿਆਂ ਨੂੰ ਤਾਰ ਦੇ। ਭੰਗਾ ਪੀਣਾ ਵੀ ਖੇਡੇ ਕੋਟਲੇ ਦਾ ਪੀਰ ਖੇਡੇ ਜਾਦੂ ਖੋਰਾ ਪੀਰ ਖੇਡੇ ਤੇ।
ਵਿੱਚ ਦਰਬਾਰ ਦੇ, ਵਿੱਚ ਦਰਬਾਰ ਦੇ, ਵਿੱਚ ਦਰਬਾਰ ਦੇ,
ਉਹ ਸਰੀਰ ਦੇ ਵਿੱਚ ਸਮੱਸਿਆ ਇੱਥੇ ਹੀ ਹੁੰਦੀ ਸੀ ਉਹਨਾਂ ਦੇ। ਕਹਿੰਦਾ ਕਿਸੇ ਦੇ ਨਹੀਂ ਹੋਈ ਆ, ਇੱਥੇ ਕਿਹਦੇ ਹੋਈ ਸੀ?
ਕਿਸੇ ਤੇ ਨਹੀਂ। ਆਏ ਜੀ ਕਿਉਂ ਕਰਦਾ ਜਿਵੇਂ ਘਰੋਂ ਬਾਹਰ ਭੱਜ ਗਏ? ਤੇ ਕੌਣ ਗਿਆ ਤੇ ਕਿਹਦਾ ਕਰੇ? ਰੂਸ ਕੇ ਕੌਣ ਗਿਓ? ਯਾਦ ਕਰਕੇ ਬਤਾਇਓ ਉਹਨੇ। थारा परिवार में अच्छा सही है के? अच्छा चलो कोई बात नहीं, पर्दे वाली बात। चल।
ਬੋਲ ਦਾਤਾ ਤੇਰੇ ਸੱਚੇ ਦਰਬਾਰ ਦੀ ਸਦੇ ਜੈ। ਜਾ ਆਕਾ ਤੋਂ ਕਰਦਾ ਮਸ਼ਕਰੀਆਂ ਫੱਕਰਾਂ ਦੇ ਦਰ ਤੇ ਆ ਕੇ, ਸਿੱਧਾ ਤੂੰ ਹੋ ਕੇ ਆਇਆ ਫੱਕਰਾਂ ਨਾਲ ਵਿਰਤੀ ਲਾ ਕੇ। ਭੁੱਲੇ ਨੂੰ ਰਸਤੇ ਤੈਨੂੰ ਲਾ ਦੇਣਗੇ ਫਿਰ ਯਾਦ ਕਰੇਗਾ। ਟੱਕਰੇ ਸੀ ਪੁੱਤ ਸਾਧ ਦੇ ਟੱਕਰੇ ਸੀ ਫਿਰ ਯਾਦ ਕਰੇਗਾ। ਟੱਕਰੇ ਸੀ ਪੁੱਤ
ਟੱਕਰੇ ਸੀ ਪੁੱਤ ਸਾਧ ਦੇ, ਟੱਕਰੇ ਸੀ ਫਿਰ ਯਾਦ ਕਰੇਗਾ।
ਕਰੇਗਾ। ਆਈ ਓਏ ਨਾਗਾ ਤੋਂ ਜ਼ਹਿਰੀ ਭਗਤਾ ਸਾਧਾਂ ਦੇ ਬੱਚੇ ਹੁੰਦੇ।
ਮੰਨਣ ਵਾਲੇ ਨੂੰ ਮੰਨ ਕੇ ਵੇਖ ਲਿਆ, ਰੱਬ ਰੱਬ ਆਪਦਾ ਕਰੀ ਜਾਂਦਾ, ਤਾਂ ਵੀ ਕੋਈ ਪਰਮਾਤਮਾ ਵਿੱਚ ਫਰਕ ਨਹੀਂ ਪੈਂਦਾ। ਰਾਮਸਰ ਵਾਲੇ ਬਾਬੇ ਨੂੰ ਮੰਨਦੇ ਹੋਗੇ, ਫਿਰ ਪਰਮਾਤਮਾ ਕਿਵੇਂ ਮੰਨਿਆ?
ਪਤਾ ਨਹੀਂ ਲੱਗਦਾ ਕੀ ਸਮੱਸਿਆ ਘਰ ਦੇ ਵਿੱਚ ਕਿਉਂ ਨਹੀਂ ਸਹੀ ਹੋਈ ਜਾਂਦੇਗੀ। ਇਹ ਕੁਛ ਕਰਕੇ ਸਿੱਟ ਕਹਿੰਦਾ ਦੋਨੇ ਪਰਿਵਾਰ ਹੀ ਬੇਕਾਰ ਤੁਹਾਡੇ ਕਰਦੇ ਕਰਦੇ। ਗੰਦਗੀ ਦੀ ਮੁਸ਼ਕ ਨੂੰ ਮਾਰਨ ਲੱਗ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਹੜਵਾਜ ਹੀ ਹੋਣ ਲੱਗ ਗਈ, ਤੁਹਾਡੇ ਪਰਿਵਾਰਾਂ 'ਚ ਹੀ ਹੋਣ ਲੱਗ ਜਾਂਦੀ ਹੈ। ਕਿਸੇ ਪਾਸੇ ਤੁਹਾਡਾ ਰਾਹ ਸਿਰ ਨਹੀਂ ਬਣੀ। ਆ ਗਈ ਸਮਝ? ਦੇਖ, ਇਹ ਅੱਜ ਦੀਆਂ ਤਾਂ ਗੱਲਾਂ ਨਹੀਂ ਗੀਆਂ, ਕਾਫੀ ਟਾਈਮ ਹੋ ਗਏ, ਬਹੁਤ ਸਾਲ ਹੋ ਗਏ ਆ ਚੱਲੀ ਜਾਂਦੀ ਨੂੰ। ਉਸ ਤੋਂ ਬਾਅਦ ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਚੜਿਆ, ਨਾ ਹੀ ਤੁਹਾਡੇ ਭਾਈ ਚੜੇ, ਨਾ ਹੀ ਤੁਸੀਂ ਸਕੇ। ਸਾਰੇ ਪਾਸੇ ਵਿਚਾਲਾ ਡੋਬਾ ਦੇ ਕੇ ਤਰਦਾ। ਠੀਕ ਹੈ, ਭਲਾ ਕਰਨਾ ਮਾਲਕ ਨੇ ਕਰਨਾ, ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੂਆ। ਭਲਾਂ ਦੀ ਕਿਸੇ ਨੇ ਚੰਗਾ ਕਰਿਆ ਮਾੜਾ ਕਰਿਆ, ਕਰਿਆ ਲਾਜ਼ਮੀ ਹੈ, ਇਹ ਤੁਹਾਨੂੰ ਵੀ ਪਤਾ ਹੈ, ਕਰਿਆ ਇਹ ਤੁਹਾਨੂੰ ਪਤਾ ਹੈ। ਨਾਮ ਅਸੀਂ ਲੈਂਦੇ ਨਹੀਂ, ਨਾਮ ਮੈਨੂੰ ਪਤਾ ਵੀ ਹੈ। ਠੀਕ ਹੈ, ਉਸ ਟਾਈਮ ਲੜਾਈਆਂ ਝਗੜੇ ਵੀ ਬਹੁਤ ਹੋਈ ਸੀਗੇ, ਕਤਲਾਂ ਤਾਈਂ ਗੱਲਾਂ ਪਹੁੰਚ ਗਈਆਂ ਸੀਗੀਆਂ, ਪਹੁੰਚੀਆਂ ਸੀਗੀਆਂ। ਉਹ ਦਿਨ ਚੇਤੇ ਕਰ ਲਈ, ਕਹਿੰਦਾ ਆਹ ਦਿਨ ਚੇਤੇ ਕਰ ਲਾ, ਕਹਿੰਦਾ ਇੱਥੇ ਲਿਆ ਕੇ ਛੱਡਤਾ। ਆ ਗਈ ਸਮਝ? ਭਲਾ ਸੋਡਾ ਹੋ ਜੂਗਾ, ਬੇੜੀਆਂ ਬੰਨੇ ਸੁੱਟਣ ਲੱਗ ਗਿਆ। ਠੀਕ ਹੈ, ਬਾਕੀ ਗੱਲਾਂ ਦੋ ਚਾਰ ਰਹਿ ਗਈਆਂ, ਉੱਥੇ ਤੈਨੂੰ ਦੱਸ।